ਆ ਅਰਸਲਾਨ ਵੱਟੂ, ਚੌਧਰੀ ਖਾਲਦ ਵੱਟੂ ਦਾ ਸੁਪੁੱਤਰ, ਪਰ ਡੱਗੋ ਵਾਲਾ ਸ਼ਰਨਾ ਤੇ ਨੰਬਰ ਰੇਡਰ ਦੇ ਵਾਸਤੇ ਜੋੜਦਾ ਹੈ। ਆਹ ਨੰਬਰ ਧਾਵੀ ਦੇ ਵਾਸਤੇ ਇਸ ਸਮੇਂ ਅਰਸਲਾਨ ਵੱਟੂ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਲੈ ਵੀ ਟੱਕਰ ਕਰਦੇ, ਮਾਈਕ ਬੰਦ, ਹੁਣ ਲੈ ਲਾ ਸਵਾਦ ਜਿਹੜਾ ਲੈਣਾ ਹੈ। ਅਰਸਲਾਨ ਵੱਟੂ ਦੇ ਲਈ 5 ਦਿਨਾਰ।
ਗਰਾਊਂਡ ਕਲੀਅਰ ਕਰ ਦਿਓ।
ਹੈਲੋ, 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 ਰਾਮੋ, ਇੱਧਰ ਆ।
ਤੱਖਰ ਸਾਹਿਬ, ਤੱਖਰ ਸਾਹਿਬ, ਸੋਨੂ ਬਾਈ।
ਇੱਥੇ ਖਲੋ ਜਾਓ।
ਬਾਈ ਜੀ, ਆਹ ਮਾਈਕ ਬੰਦ ਕਰ ਲਿਓ ਪਲੀਜ਼, ਮੇਰੀ ਬੇਨਤੀ ਆ, ਆਪਾਂ ਮਾਈਕ ਤੇ ਜੁੜ ਜਾਈਏ। ਖੇਡ ਮੈਦਾਨ ਦੇ ਵਿੱਚ ਸਿਰੇ ਦੀ ਕਬੱਡੀ ਜਿਹੜੀ, ਉਹ ਬੜੇ ਹਿਸਾਬ ਨਾਲ ਪਾਣੀ ਪਾਉਣਾ ਪੈਂਦਾ ਆਟਾ ਗੁੰਨ੍ਹਣ ਲਈ, ਆਟਾ ਰਹੇ ਕੜਛੀ ਫੇਰ ਪੈਂਦੀ ਤੜਕਾ ਭੁੰਨਣ ਲਈ। ਜੇ ਵਾਧੇ ਸੇਕ ਤਵੇ ਦਾ ਵੱਧ ਘੱਟ ਰੜ ਹੀ ਜਾਂਦੀ ਐ, ਕੀ ਗਾਲ ਵਾਲੇ ਛੜੇ ਬੰਦੇ ਦੀ ਰੋਟੀ ਕਦੇ ਕਦੇ ਸੜ ਹੀ ਜਾਂਦੀ ਐ।
ਹਾਂ, ਸੜ ਹੀ ਜਾਂਦੀ ਹੈ। ਉਧਰ ਜਤਿੰਦਰ ਜੌਹਲ ਕਿ ਰਹਿੰਦਾ ਅਮਰੀਕਾ ਵਿੱਚ ਜੱਟ ਜੰਡਿਆਲੇ ਦਾ, ਲਾਡਲਾ ਏ ਭਾਣਜਾ ਟਰੇਸੀ ਵਾਲੇ ਕਾਲੇ ਦਾ, ਸੁੱਖ ਵੱਡੇ ਹੋਣਾਂ ਦਾ, ਸੁੱਖ ਵੱਡੇ ਦਾ, ਸੁੱਖ ਵੱਡੇ ਦਾ, ਕੁਲਵੰਤ ਸੁੰਦਰ ਦਾ। ਆ ਧੰਨਵਾਦ ਆ ਮੇਰੇ ਮਿੱਤਰੋ, ਆ ਭਰਾਵਾਂ ਦਾ। ਦੁਨੀਆ ਦਾ ਚਹੇਤਾ ਰੇਡਰ ਗਾਲ ਵਾਲਿਆ, ਅੱਜ ਦੇ ਸਮੇਂ ਦਾ ਟਾਪਰ ਬੁਲਟ ਆ ਗਿਆ।
ਬੁਲਟ ਕਬੱਡੀ ਚੱਲਿਆ, ਬੁਲਟ ਕਬੱਡੀ, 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 ਬੁਲਟ ਦੀ। ਪਾਕਿਸਤਾਨ ਦੀ ਟੀਮ ਦੇ ਚਾਰ, ਚੌਰਾਂ ਵਿੱਚੋਂ ਟੱਕਰ ਹੋ ਗਈ। ਟੱਕਰ, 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 bullet, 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 India, India, Pakistan, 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 India, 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 India.
ਮੇਲਾ ਗੂੰਜ ਉੱਠਿਆ। ਆ ਕਸ਼ਮੀਰੀ ਨੇ ਕਹਿੰਦੇ ਨੋਟ ਮਾਰ ਦਿੱਤੇ ਮੇਰੇ ਮਿੱਤਰੋ।
ਉਹ ਕਸ਼ਮੀਰੀ ਬਾਈ, ਦਿਨਾਰਾਂ ਦੀ ਵਰ। ਵਾਹ, ਸਵਾਦ ਬਾਈ।
ਲਓ, ਹਾਜੀ ਮੁਗਲ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹਾਜੀ ਮੁਗਲ ਲਹਿੰਦੇ ਪੰਜਾਬ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਲੈ ਵੀ ਫਰਿਆਦ ਅਲੀ, ਲਾਈਵ ਤੇ ਵੀ ਦੁਨੀਆ ਜੁੜੀ ਬੈਠੀ ਹੋਣੀ ਹੈ। ਆ ਪੈਂਦੀ ਰੇਡ ਕਹਿੰਦੇ ਹਾਜੀ ਮੁਗਲ ਲਹਿੰਦੇ ਪੰਜਾਬ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਲੈ ਵੀ ਮੁਗਲ, ਪਾ ਦੇ ਰੇਡ, ਫੱਕਰ ਝੰਡੇ ਵਾਲਿਆ ਹੈ ਰਾਦਾ। ਸਾਹਮਣੇ ਚਾਰ ਨੇ, ਸ਼ਕਰਪੁਰੀਆ ਫਰਿਆਦ, ਡੱਗੋ ਦਾ ਸ਼ਰਨਾ, ਆ ਕੁਲਵੀਰ ਜਟਾਣੇ ਦਾ, ਹੁਣ ਜਾਫੀ ਏ ਟਿਕਾਣੇ ਦਾ। ਕੌਣ ਕਰਵਾਊ ਬੱਲੇ ਬੱਲੇ, ਇਹ ਵਕਤ ਦੱਸੇਗਾ ਮੇਰੇ ਮਿੱਤਰੋ। ਪੈਂਦੀ ਫਿਰ ਰੇਡ, ਆ ਵੇਖਦਾ ਮੁਗਲ, ਮੁਗਲ ਦੀ ਪਈ ਫਿਰ ਆਹ ਸਾਹਮਣੇ ਫਰਿਆਦ ਮੁਗਲ, ਆਹ ਦੁਨੀਆ ਨੱਚਦੀ ਹੈ ਮੇਰੇ ਮਿੱਤਰੋ। ਆਹ ਮੁਗਲ ਇਸ ਸਮੇਂ ਪਾਕਿਸਤਾਨ ਲਹਿੰਦੇ ਦਾ ਤਗੜਾ ਨੰਬਰ ਜੋੜਦਾ ਹੈ। ਸੈਦੋ ਜੱਗੂ ਆ ਗਿਆ, ਗੱਲ ਵਾਲੇ ਕਰੀਂ ਗੱਲ। ਜੱਗੂ ਸੈਦੋ ਵਾਲੀ ਹੈ।
ਓ ਜੱਗੂ ਦੀ ਕਬੱਡੀ। ਓ ਸੈਦੋ ਵਾਲੀ ਆ ਜੱਗੂ।
ਹੈਲੋ। ਓ ਵੀਰੇ ਬਾਹਰ ਆਓ ਯਾਰ, ਸਾਰੇ ਜਣੇ ਬਾਹਰ ਆਓ ਯਾਰ।
ਆਹ ਦਸਤਗੀਰ ਘੁੱਦੇ ਦੀ ਰੇਡ ਹੈ। ਦਸਤਗੀਰ ਘੁੱਦਾ ਲਹਿੰਦੇ ਪੰਜਾਬ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਹ ਦਸਤਗੀਰ ਘੁੱਦੇ ਦੀ ਪਈ ਫਿਰ ਰੇਡ। ਆਹ ਫੱਕਰ ਝੰਡੇ ਵਾਲਾ ਸੋਨੀ ਤੇ ਦਸਤਗੀਰ ਘੁੱਦਾ, ਘੁੱਦਾ ਤੇ ਸੋਨੀ, ਘੁੱਦਾ ਤੇ ਸੋਨੀ। ਆਹ ਟੱਕਰ, ਆਓ ਦਸਤਗੀਰ ਘੁੱਦਾ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਆਹ ਦਸਤਗੀਰ ਘੁੱਦੇ ਨੇ ਨੰਬਰ ਜੋੜ ਦਿੱਤਾ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਦੇ ਲਈ ਇਹਦਾ ਲੇਲਾ ਪਿੰਡ ਹੈ, ਜਿੰਦਰੀ ਲੇਲਾ ਵਾਲਾ। ਉਧਰ ਸਾਹਮਣੇ ਮੱਛੋ ਜੱਟ ਲਹਿੰਦੇ ਪੰਜਾਬ ਦਾ ਮੇਰੇ ਮਿੱਤਰੋ, ਨਾਲ ਕਹਿੰਦੇ ਸੰਧੂ ਲੱਗਿਆ ਹੋਇਆ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ 2 ਨੰਬਰ ਤੇ ਮੱਛੋ ਜੱਟ ਹੈ। ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਗਾਂਢ ਬੱਲੇ ਬੱਲੇ ਕਰਵਾਊਗਾ? ਪਿਆਰ ਨਾਲ। ਲਓ, ਸ਼ਾਹ ਜੀ ਸ਼ੱਕਰਪੁਰੀਆ ਕਿ ਜਿਵੇਂ, ਹਾਂਜੀ।
ਇੱਥੇ ਆ ਜਾ ਬਾਈ, ਕੈਮਰੇ ਵਾਲਾ ਯਾਰ ਵਿਊ ਖਾਲੀ ਰੱਖਿਓ। ਓ ਸਾਜੀ ਨੇ ਤਿਆਰੀ ਕਰ ਲਈ।
ਹਾਂ, ਸਾਜੀ ਨੇ ਤਿਆਰੀ ਕਰ ਲਈ ਹੈ।
ਸਭ ਇਸ ਸਾਲ ਟੋਰਾਂਟੋ ਦੇ ਕਬੱਡੀ ਕੱਪ ਦਾ ਉੱਤਮ ਚੱਲਿਆ। ਆ ਜਾ ਫਿਰ ਛੋਟੇ ਇੱਥੇ ਹੀ ਇਸੀ ਵਾਲੇ ਚੱਕ ਬਾਈ ਗੱਲ।
ਹਾਂ, ਸਾਹਮਣੇ ਸ਼ਾਹ ਜੀ ਦੀ ਰੇਡ, ਇਹ ਆ ਮੱਛੋ ਜੱਟ, 51 ਸ਼ਹਿਜ਼ਾਦਾ ਪਿੰਡ ਹੈ, ਮੱਛੋ ਜੱਟ ਤੇ ਸਹਿਜਾਦ ਅਲੀ ਸਾਜੀ। ਇਸ ਸਮੇਂ ਆਹ ਖਾਲਦ ਢਿੱਲੋਂ ਤੇ ਨੰਬਰ ਕਹਿੰਦੇ ਸ਼ਾਹ ਜੀ ਦਾ। ਆਹ ਖਾਲਦ ਨੇ ਟਰਾਈ ਕੀਤੀ ਹੈ, ਸ਼ੱਕਰਪੁਰੀਆ ਸ਼ਾਹ ਜੀ। ਆਹ ਕਹਿੰਦੇ ਲਹਿੰਦੇ ਪੰਜਾਬ ਦਾ ਕਲੀਮ ਉੱਲਾ ਜੱਟ ਇਸ ਸਮੇਂ ਬੱਕਰੀ ਤਿਆਰ ਹੈ। ਆਹ ਕਲੀਮ ਉੱਲੇ ਜੱਟ ਦੀ ਰੇਡ ਆ, ਜਿਹੜਾ ਇੰਗਲੈਂਡ ਵੀ ਖੇਡਿਆ ਤੇ ਨਿਊਜ਼ੀਲੈਂਡ ਵੀ ਖੇਡਿਆ ਗਾਲ ਵਾਲਿਆ।
ਖੇਡਿਆ, ਅੱਜ ਬਹਿਰੀਨ ਪੁੱਜ ਗਿਆ ਮੇਰਾ ਵੀ। ਲਓ ਭਾਈ ਹੋਈ ਕਬੱਡੀ, ਕਬੱਡੀ, ਉਹ ਜਟਾਰੇ ਵਾਲਾ, ਜਟਾਰੇ ਵਾਲਾ, ਜਟਾਰੇ ਵਾਲਾ। ਓ ਬਾਈ, ਓ ਯਾਰ, ਓ ਮੈਚ ਰੋਕੋ ਯਾਰ ਇੱਕ ਮਿੰਟ ਭਾਜੀ।
ਆਹ ਲੇਲਾ ਵਾਲਾ ਜਿੰਦਰੀ, ਜਿੰਦਰੀ ਤੇ ਕਹਿੰਦੇ ਮੱਛੋ ਜੱਟ, ਜਿੰਦਰੀ ਤੇ ਮੱਛੋ ਜੱਟ, ਮੱਛੋ, ਮੱਛੋ, ਜਿੰਦਰੀ, ਮੱਛੋ, ਮੱਛੋ ਤੇ ਜਿੰਦਰੀ। ਆਹ ਲੇਲਾ ਸਿਰਾ ਲਾ ਗਿਆ ਜੀ।
ਸਵਾਦ ਆਇਆ ਕਬੱਡੀ ਦਾ ਕਿ ਨਹੀਂ? ਉਹ ਲਲਕਾਰਾ ਜਿਹਾ ਮਾਰ ਦਿਓ।
ਗੱਲ ਵੀ ਇੱਕ ਮਿੰਟ ਦੇ ਯਾਰ। ਭਾਈ ਆ ਆਵਾਮ ਪਿੱਛੇ ਹੋ ਯਾਰ, ਲੋਕ ਪਿੱਛੇ ਹੋ ਜਾਣ। ਭਰਾ ਬਣ ਕੇ ਜੇ ਮੈਚ ਕਰਾਉਣਾ ਯਾਰ, ਥੋੜਾ ਪਿੱਛੇ ਹੋ ਜਾਓ ਜੇ ਸਵਾਦ ਲੈਣਾ। ਐਡੇ ਐਡੇ ਪਲੇਅਰ ਆਏ, ਕੀ ਫਾਇਦਾ ਯਾਰ? ਇੰਟਰਨੈਸ਼ਨਲ ਮੈਚ ਹੋ ਰਿਹਾ, ਕੋਈ 50 ਕਿਲੋ ਦਾ ਮੈਚ ਨਹੀਂ ਮੇਰਾ ਭਰਾ।
ਦਰਸ਼ਕ ਬਾਈ, ਹੜ੍ਹ ਆ ਗਿਆ, ਪਰ ਅਗਲੇ ਸਾਲ ਸਟੇਡੀਅਮ ਵੱਡਾ ਕਰਨਾ ਆਪਾਂ। ਬਾਈ।
ਭਾਈ ਯਾਰ ਪਿੱਛੇ ਹੋਏ ਯਾਰ, ਗੱਲ ਕੀ ਹੈ ਉਧਰ ਪੈਨ।
ਭਾਜੀ, ਰੈਡੀ ਬਾਈ? ਭਾਈ, ਗਰਾਊਂਡ ਛੋਟਾ ਪੈ ਗਿਆ ਆ ਮੈਚ।
ਓ ਯਾਰ ਪਿੱਛੇ ਹੋ ਯਾਰ, ਓ ਭਰਾ ਮੈਚ ਚੱਲ ਲੈਣ ਦੋ, ਪਿੱਛੇ ਹੋ ਯਾਰ, ਹੋ ਜਾਓ ਪਿੱਛੇ।
ਜਸੀਰ ਭਾਜੀ।
ਓ ਪਿੱਛੇ ਹੋ ਯਾਰ, ਹੈਲੋ, ਪਿੱਛੇ ਹੋ। ਚਲੋ।
ਨਾ ਬੁਲਟ ਆ ਗਿਆ, ਖੀਰਾ ਮਾਰੀ ਹੈ।
ਬੁਲਟ ਚੱਲਿਆ, ਬੁਲਟ ਚੱਲਿਆ, ਬੁਲਟ।
ਓ ਭਾਈ ਵਿੱਚ ਨਾ ਹੋ ਯਾਰ।
ਹਾਂ, ਬਹਿਰੀਨ ਦਾ ਮੇਲਾ ਤੇ ਬੁਲਟ ਦੀ ਰੇਡ ਹੈ, ਜਾਂ ਫਿਰ ਮੁੱਲ ਪਾਊਗਾ।
ਜਸੀਰ ਭਾਜੀ, ਭਾਜੀ ਆਏ ਭਾਜੀ, ਜਸੀਰ ਭਾਜੀ।
ਲੋ।
ਰਾਹਤ ਗੁੱਜਰ ਸਾਡਾ ਵੀਰ ਲਹਿੰਦੇ ਪੰਜਾਬ ਤੋਂ, ਇਹਨਾਂ ਲਈ ਵੱਡੇ ਮਾਣ ਕਰ ਰਹੇ, ਧੰਨਵਾਦ ਰਾਹਤ ਗੁੱਜਰ ਹੋਣਾਂ ਦਾ।
ਇਸੀ, ਇਸੀ, ਦਿਲਸ਼ਾਦ ਕਿੱਥੇ ਆ ਯਾਰ? ਇੱਧਰ ਆ ਜਾ ਦਿਲਸ਼ਾਦ, ਇੱਧਰ ਆ ਦਿਲਸ਼ਾਦ।
ਜੀ।
ਆ ਜੀ, ਇਹਨਾਂ ਕੋਲ। ਬਾਈ, ਗਰਾਊਂਡ ਕਲੀਅਰ ਕਰੋਗੇ ਤਾਂ ਮੈਚ ਹੋਊ। ਕੀ ਕਰੀਏ ਬਾਈ, ਆਹ ਹੀ ਸਵੇਰ ਤੋਂ ਲੈ ਕੇ ਮੇਰਾ ਸਿਰ ਦੁਖਣ ਲੱਗ ਗਿਆ ਵੀ ਗਰਾਊਂਡ ਕਲੀਅਰ ਰੱਖਿਓ, ਕਲੀਅਰ ਰੱਖੋ, ਕਲੀਅਰ ਰੱਖੋ। ਤੇ ਬਾਈ, ਅੱਧਾ ਗਰਾਊਂਡ ਤਾਂ ਤੁਸੀਂ ਭਰ ਲਿਆ, ਪਲੇਅਰਾਂ ਨੇ ਖੇਡਣਾ ਕਿੱਥੇ ਆ ਯਾਰ? ਕਿੱਥੇ ਖੇਡਣ ਪਲੇਅਰ? ਮੈਨੂੰ ਪਤਾ ਤੁਹਾਡੇ ਜਜ਼ਬਾਤਾਂ ਦਾ, ਇਹਨਾਂ ਨੂੰ ਦੇਖਣ ਲਈ ਤੁਸੀਂ ਆਏ ਹੋ, ਪਰ ਪਲੇਅਰਾਂ ਦਾ ਵੀ ਖਿਆਲ ਰੱਖੋ ਯਾਰ, ਇੰਟਰਨੈਸ਼ਨਲ ਪਲੇਅਰ ਆ, ਜੇ ਕਿਸੇ ਦੇ ਸੱਟ ਲੱਗ ਗਈ ਜਾਂ 19-21 ਗੱਲ ਹੋ ਗਈ ਤਾਂ ਫਿਰ ਯਾਰ।
ਸਿਰੇ ਦਾ ਮੈਚ।
ਭਾਈ ਪਾਕਿਸਤਾਨ ਦੀ ਟੀਮ ਦੇ ਰੇਡਰ ਕਬੱਡੀ ਪਾਓ ਯਾਰ। ਕਲੀਮ, ਅਸਲਾਨ, ਕਬੱਡੀ ਪਾਓ ਯਾਰ ਕਿਹੜਾ ਇਧਰੋਂ।
ਭਾਈ ਕਬੱਡੀ ਪਾਓ ਯਾਰ।
ਚੌਧਰੀ ਖਾਲਦ ਬੱਟੂ ਦਾ ਸੁਪੁੱਤਰ ਕਹਿੰਦੇ ਇਹ ਆ ਅਸਲਾਨ ਬੱਟੂ, ਜਿਹੜਾ ਕੈਨੇਡਾ ਦੇ ਸੀਜ਼ਨ ਦਾ ਦੂਜੇ ਨੰਬਰ ਦਾ ਹੈ ਤੇ ਦੋ ਖੇਡਿਆ ਤੇ ਇੱਕ ਵਾਰ ਸੀਜ਼ਨ ਦਾ ਤੇ ਇੱਕ ਵਾਰ ਕਹਿੰਦੇ ਐ ਝੋਟਾ ਰੇਡਰ ਹੈ ਅੱਜ ਦੇ ਸਮੇਂ ਦਾ ਅਸਲਾਨ ਬੱਟੂ। ਇਸ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਆ ਮੇਰੇ ਮਿੱਤਰੋ। ਆਹ ਸਾਹਮਣੇ ਚਾਰ ਨੇ, ਚਾਰੋਂ ਤਿਆਰ ਨੇ। ਇਹ ਵੀ ਸ਼ਰਤ ਆ, ਆਹ ਕਹਿੰਦੇ ਡੱਗੋ ਆ ਗਿਆ, ਕਰ ਦੋ ਹੱਥ। ਇੰਡੀਆ ਪਾਕਿਸਤਾਨ ਦਾ ਮੈਚ ਹੈ, ਦੁਨੀਆ ਕਹਿੰਦੇ ਟੱਕ ਜੁੜੀ ਬੈਠੀ ਹੈ। ਆ ਪੈਂਦੀ ਰੇਡ ਅਸਲਾਨ ਬੱਟੂ ਦੀ, ਡੱਗੋ ਵਾਲਾ, ਆ ਪੱਕੜ ਝੰਡੇ ਵਾਲਾ, ਨਾਲ ਫਰਿਆਦ ਤੇ ਕਹਿੰਦੇ ਆ ਨੰਬਰ ਅਸਲਾਨ ਬੱਟੂ ਦਾ। ਆ ਅਸਲਾਨ ਬੱਟੂ ਲਹਿੰਦੇ ਪੰਜਾਬ ਦਾ ਹੀਰਾ, ਆ ਤਗੜਾ ਨੰਬਰ ਜੋੜ ਗਿਆ। ਅਗਲੀ ਰੇਡ ਗਾਲ ਵਾਲਿਆ ਬੁਲਟ ਆ ਗਿਆ।
ਉਹ ਸਿਰ ਦੁਖਣ ਲੱਗ ਗਿਆ ਯਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਹਿੰਦੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬੁਲਟ ਆ ਗਿਆ, ਬੁਲਟ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭਾਈ ਦਰਸ਼ਨ ਸਿਆਂ ਆ ਜਾ ਉਰੇ ਯਾਰ, ਖੁਸ਼ ਹੈ, ਚਿਹਰੇ ਤੇ ਰੌਣਕ ਹੈ, ਲੰਮੇ ਸਮੇਂ ਤੋਂ ਖੇਡ ਕਬੱਡੀ ਨਾਲ ਭਰਾ ਸਾਡਾ ਜੁੜਿਆ। ਲਓ ਅਗਲੀ ਕਬੱਡੀ ਫੇਰ ਆ ਗਈ। ਮੁਲਕ ਦੀਆਂ ਤਿੰਨ ਕਬੱਡੀਆਂ ਤੇ ਕਸ਼ਮੀਰੀ ਗਰੁੱਪ ਲਿਓ 30 ਦਵਾਰ ਹੋਣਗੇ। ਉਹ ਪੈ ਗਈ ਕਬੱਡੀ ਇਸ ਸਮੇਂ ਪੈਣੀ ਬਾਈ। ਉਹ ਡੱਗੋ ਵਾਲਿਆ, ਫਰਿਆਦ, ਉਹ ਕਰਨੇ ਪੈਣੇ ਜਟਾਰੇ ਵਾਲਿਆ। ਇਸ ਸਮੇਂ, ਇਸ ਸਮੇਂ।
ਗਾਲ ਵਾਲਿਆਂ ਨੂੰ ਮੁਗਲ ਕਹਿੰਦੇ ਆ, ਮੁਗਲ। ਆਹ ਤਗੜਾ ਨੰਬਰ ਜੋੜਦਾ ਹੈ। ਆਹ ਖਰਾਰੀ ਦਾ ਕਹਿੰਦੇ ਸੈਦੋਵਾਲ ਪਿੰਡ ਹੈ, ਜੱਗੂ ਸੈਦੋਵਾਲੀਆ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਨੇ, ਚਾਰੋਂ ਤਿਆਰ ਨੇ ਮੇਰੇ ਮਿੱਤਰੋ। ਆਹ ਇਸ ਸਮੇਂ ਲੱਗਦਾ ਸੰਧੂ ਟਰਾਈ ਕਰਦਾ ਤੇ ਨੰਬਰ ਜੱਗੂ ਸੈਦੋਵਾਲੀਆ ਆਪਣੀ ਟੀਮ ਦੇ ਲਈ ਜੋੜਦਾ ਹੈ। ਅਗਲੀ ਰੇਡ ਇਹ ਆ ਘੁੱਦਾ, ਲਹਿੰਦੇ ਪੰਜਾਬ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਹ ਘੁੱਦੇ ਦੀ ਕਬੱਡੀ ਪੈਣ ਜਾ ਰਹੀ ਹੈ। ਜੰਗੀ ਵਾਲੀ ਗੁਰਪ੍ਰੀਤ ਦਾ, ਬਲਾਚੌਰੀਏ ਰਾਣੇ ਦਾ, ਸਾਡੇ ਭਰਾ ਜੰਡੀ ਵਾਲੇ ਜੱਗੇ ਦਾ। ਆਹ ਧੰਨਵਾਦ ਆ ਸਾਰੇ ਵੀਰਾਂ ਦਾ। ਆਹ ਘੁੱਦੇ ਦੀ ਰੇਡ ਆ, ਗਾਲ ਵਾਲੇ ਆ ਜਾ।
ਅਗਲੀ ਕਬੱਡੀ ਪੈ ਗਈ, ਪੈ ਗਈ ਮੈਦਾਨ ਦੇ ਵਿੱਚ, ਪੈ ਗਈ ਮੈਦਾਨ ਦੇ ਵਿੱਚ ਮੇਰੇ ਵੀਰੋ। ਸ਼ਾਨਦਾਰ ਨੰਬਰ, ਸ਼ਾਨਦਾਰ ਨੰਬਰ। ਹੋਰ ਹੋਰ ਆ ਜਾ ਪਾ ਦਿਓ। ਕਸ਼ਮੀਰੀ ਬਾਈ, ਆ ਬਾਈ ਫੇਰ ਕਿਹਨੇ ਬੁਲਾਇਆ ਸੀ? ਇੱਧਰ ਇੱਕ ਬਾਈ ਹੂਟਰ ਜਿਹਾ ਬੈਠਾ ਸੀ। ਓ ਸਾਜੀ ਚੱਲਿਆ, ਇੱਕ ਕਪੂਰਥਲੀਆ ਚੱਲਿਆ, ਓ ਚੱਲਿਆ।
ਧੂਰਕੋਟ ਦਾ ਚੇਲਾ ਦੀਪ, ਗਰੀਬ ਨੰਨੜ ਹੋਣੀਂ ਮਾਣ ਕਰਦੇ ਆ। ਹਾਂ ਸਨੀ ਗਿੱਲ ਮੋਹੀ ਵਾਲਾ ਮੇਰੇ ਵੀਰੋ ਮਾਣ ਕਰਦਾ ਸਾਜੀ ਤੇ, ਗੁਰਪ੍ਰੀਤ ਗਿੱਲ ਜੰਗੀ ਵਾਲੇ ਵਾਲਾ। ਅਗਲੀ ਕਬੱਡੀ ਫੇਰ ਇਸ ਜੱਟ ਦੀ ਪੈ ਗਈ। ਨੀਲੀ ਦੇ ਖੇਡ ਮੈਦਾਨਾਂ ਦੇ ਵਿੱਚ ਸੋਹਣਾ ਖੇਡਿਆ, ਤਾਂ ਹੀ ਟੀਮ ਜਿੱਤ ਗਈ। ਜਟਾਲੇ ਵਾਲਿਓ, ਓ ਸ਼ਰਨਿਓ, ਕੁਝ ਕਰਨਾ ਪੈਣਾ। ਜਟਾਲੇ ਪਿੰਡ ਦਾ ਕੁਲਵੀਰ, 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 ਕੁਲਵੀਰ ਦਾ ਜੱਟ ਦੀ ਕਬੱਡੀ ਦੇ ਉੱਪਰ। ਹਜੇ, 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 ਹਜੇ। ਕਬੱਡੀ, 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 ਕਬੱਡੀ।
ਏ ਕਲੀਮੁੱਲਾ ਜੱਟ ਹੈ, ਆਹ ਕਹਿੰਦੇ ਬਾਹਾਂ ਖਿਲਾਰਤੀ ਹੈ ਕਲੀਮੁੱਲਾ ਜੱਟ ਨੇ, ਬਾਹਾਂ ਖਿਲਾਰਤੀ ਮੇਰੇ ਮਿੱਤਰੋ। ਆਹ ਲੇਲਾ ਵਾਲਾ ਜਿੰਦਰੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਸਾਹਮਣੇ ਕਹਿੰਦੇ
ਇੱਕ ਮਿੰਟ ਰੁਕ ਜੀ, ਕਸ਼ਮੀਰੀ ਬਾਈ ਕਹਿੰਦਾ ਵੀ ਤਿੰਨ ਕਬੱਡੀਆਂ ਤੀਰ ਮਾਰਦੀ ਆ ਜਿੰਦਰੀ ਲੇਲਾ ਵਾਲੇ ਦੀਆਂ ਹੁਣ ਤੋਂ ਲੈ ਕੇ ਹੋਣਗੀਆਂ। ਆ ਮੁੰਡੇ ਨੇ ਗੁੱਟ ਫੜ ਲਿਆ, ਤੇਰੇ ਗੁੱਟ, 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 ਗੁੱਟ ਫੜ ਲਿਆ।
ਇਹ ਕਾਮਰਾਨ ਕਾਮੀ ਹੈ, ਇਹ ਕਾਮਰਾਨ ਕਾਮੀ ਹੈ, ਕਹਿੰਦੇ ਲਹਿੰਦੇ ਪੰਜਾਬ ਦਾ ਇਹ ਕਾਮਰਾਨ ਕਾਮੀ ਹੈ। ਆਹ ਕਾਮੀ ਇਸ ਸਮੇਂ ਬੱਲੇ ਬੱਲੇ ਕਰਾ ਗਿਆ। ਕਾਮਰਾਨ ਕਾਮੀ ਕਹਿੰਦੇ ਤਗੜਾ ਜੱਫਾ ਲਾ ਗਿਆ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ। ਲਾ ਅਗਲੀ ਰੇਡ ਕੌਣ ਪਾਵੇਗਾ? ਅਸਲਾਨ ਬੱਟੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਹ ਸਾਹਮਣੇ ਅਸਲਾਨ ਬੱਟੂ ਦੀ ਕਬੱਡੀ ਪੈਣ ਜਾ ਰਹੀ ਹੈ। ਗੱਲ ਵਾਲਿਆ, ਆਹ ਖਿੱਚ ਲਾ ਤਿਆਰੀ, ਅਸਲਾਨ ਬੱਟੂ ਆ ਗਿਆ।
ਉਹ ਬਹਿਰੀਨ ਵਾਲਿਓ, ਖੇਡ ਕਬੱਡੀ ਦਾ ਸਵਾਦ ਆਇਆ ਕਿ ਨਹੀਂ? ਅੱਜ ਸਮੇਂ ਕਬੱਡੀ ਪੈ ਗਈ। ਲੈ ਵੀ ਬਾਈ ਸੰਭਲ ਜਾ ਯਾਰ। ਅੱਜ ਸਮੇਂ ਭਰਾ ਬਣ ਕੇ ਥੋੜ੍ਹਾ ਜਿਹਾ ਇੱਧਰ ਨੂੰ ਆ ਜਾਓ। ਬਾਰ ਬਾਰ ਕਹਿੰਦਾ ਚੰਗਾ ਨਹੀਂ ਲੱਗਦਾ ਯਾਰ, ਪਿੱਛੇ ਦੁਨੀਆ ਧੱਕੋ ਧੱਕੀ ਜੁੜੀ ਬੈਠੀ ਆ ਲਾਈਵ ਦੇ ਉੱਪਰ। ਤੇ ਇਸ ਸਮੇਂ ਫੇਰ ਕਬੱਡੀ, ਸ਼ਰਨਾ ਵਾਲਾ, ਡੱਗੋ ਵਾਲਾ ਸ਼ਰਨਾ, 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 ਇੰਡੀਆ ਪਾਕਿਸਤਾਨ, ਇੰਡੀਆ ਪਾਕਿਸਤਾਨ, ਇੰਡੀਆ ਪਾਕਿਸਤਾਨ।
ਇਹਨੂੰ ਅਸਲਾਨ ਬੱਟੂ ਕਹਿੰਦੀ ਆ ਦੁਨੀਆ, ਇਹ ਅਸਲਾਨ ਬੱਟੂ ਹੈ ਲਹਿੰਦੇ ਪੰਜਾਬ ਦਾ। ਆਹ ਕਹਿੰਦੇ ਮਾਣ ਕਰਦੇ ਮਨਜਿੰਦਰ ਬਾਸੀ ਹੋਣੀਂ, ਗੋਪੇ ਬੈਂਸ ਹੋਣੀਂ, ਆਹ ਕਹਿੰਦੇ ਬਬਲੂ ਕੁਰੂਕਸ਼ੇਤਰ ਹੋਣੀਂ, ਇਸ ਗੱਭਰੂ ਦੇ ਉੱਤੇ ਦਲਜੀਤ ਵਿਰਕ ਹੋਣੀਂ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਬੁਲਟ ਆ ਗਿਆ ਖੀਰਾਂ ਵਾਲੀਆ, ਕਬੱਡੀ ਪਾ ਰਿਹਾ। ਆਹ ਕਹਿੰਦੇ ਚਾਰ ਨੇ, ਚਾਰੋਂ ਤਿਆਰ ਨੇ, ਬੁਲਟ ਦੀ ਰੇਡ ਮੇਰੇ ਮਿੱਤਰੋ।
ਬੁਲਟ ਦੀ ਕਬੱਡੀ, ਬੁਲਟ ਦੀ ਕਬੱਡੀ, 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 ਹਜ, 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 ਵਾਹ, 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 ਖੇਡ ਕਬੱਡੀ, ਖੇਡ ਕਬੱਡੀ ਵੱਡੀ ਐ, ਖੇਡ ਕਬੱਡੀ। ਓ ਬਹਿਰੀਨ ਦਾ ਕਬੱਡੀ ਕੱਪ, ਦੂਜਾ GCC, ਵੱਡਾ ਇਕੱਠ ਹੋ ਗਿਆ, ਵੱਡਾ ਇਕੱਠ ਹੋ ਗਿਆ। ਜਟਾਲੇ ਵਾਲਿਆ, ਡੱਗੋ ਵਾਲਿਆ, ਮੁੰਡਾ, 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 ਇਸ ਸਮੇਂ ਟੱਕਰ ਹੋ ਗਈ। ਸ਼ਰਨੇ ਦੇ ਨਾਲ।
ਪਰ ਇਹ ਮੁਗਲ ਆ ਗਾਲ ਵਾਲਿਆ, ਇਹ ਮੁਗਲ ਆ। ਪਾਕਿਸਤਾਨ ਵਾਲਾ ਤਗੜਾ ਨੰਬਰ ਜੋੜਦਾ ਹੈ। ਜੱਗੂ ਸੈਦੋ ਵਾਲੀ ਆ ਗਿਆ, ਕਪੂਰਥਲੀ ਆ ਗਿਆ, ਚਾਰ ਨੇ ਆਹ ਕਾਮਰਾਨ ਕਾਮੀ ਵਰਗੇ, ਆਹ ਸੰਧੂ ਵਰਗੇ, ਮੱਛੋ ਜੱਟ ਵਰਗੇ। ਹੁਣ ਕੌਣ ਕਰਵਾਵੇਗਾ ਧੰਨ ਧੰਨ ਮੇਰੇ ਮਿੱਤਰੋ? ਇਧਰਲੇ ਪਾਸੇ ਆਸਾਨ ਢਿੱਲੋਂ, ਆਸਾਨ ਢਿੱਲੋਂ, ਆਸਾਨ ਢਿੱਲੋਂ, ਆਹ ਢਿੱਲੋਂ ਤੇ ਜੱਗੂ, ਆਹ ਢਿੱਲੋਂ ਨੇ ਥਾਪੀ ਮਾਰ ਦਿੱਤੀ ਹੈ, ਆਹ ਢਿੱਲੋਂ ਨੇ ਥਾਪੀ ਮਾਰ ਦਿੱਤੀ ਹੈ, ਆਹ ਢਿੱਲੋਂ ਨੇ ਥਾਪੀ ਮਾਰ ਦਿੱਤੀ ਹੈ। ਆਹ ਕੁੱਦੇ ਦੀ ਰੇਡ ਹੈ, ਗਾਲ ਵਾਲਿਆ ਕੁੱਦਾ ਆ ਗਿਆ।
ਈਸੀ ਸਾਹਿਬ, ਕੋਈ ਨਹੀਂ ਸਮਝ ਲੱਗਦੀ ਕੀ ਕੁਝ ਬੋਲੀ ਜਾਂਦੇ ਆ, ਪਰ ਫੇਰ ਖੇਡ ਕਬੱਡੀ, ਖੇਡ ਕਬੱਡੀ ਵੱਡੀ ਲੱਖਿਆ, ਆਨੰਦ ਆਉਂਦਾ ਖੇਡ ਕਬੱਡੀ ਦਾ। ਲਾਈਵ ਸਪੋਰਟ 13 13, ਜਿੰਨੀ ਸੰਗਤ ਜੁੜੀ ਹੈ, ਸਾਰੀ ਸੰਗਤ ਦਾ ਧੰਨਵਾਦ ਹੈ, ਧੰਨਵਾਦ ਹੈ। ਉਹ ਗੱਲ ਜੱਫਿਆਂ ਤੇ ਨਿਬੜਨੀ ਏ, ਗੱਲ ਜੱਫਿਆਂ ਤੇ, ਜੱਫਿਆਂ ਤੇ, ਜੱਫਿਆਂ ਤੇ ਨਿਬੜਨੀ ਹੈ। ਆਹ ਜੱਫਾ ਲੱਗ ਗਿਆ ਤੇ ਪੁਆਇੰਟ, ਪੁਆਇੰਟ ਜਿਹੜਾ ਇਸ ਸਮੇਂ ਫਰਿਆਦ ਅਲੀ, ਫਰਿਆਦ ਅਲੀ ਆਪਣੀ ਖੇਡ ਕਲੱਬ ਦੇ, ਆਪਣੇ ਦੇਸ਼ ਦੇ ਲਈ, ਇੰਡੀਆ ਦੇ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਇੰਡੀਆ ਪਾਕਿਸਤਾਨ। 8 ਤਰੀਕ ਈਸੀ ਵਾਲਿਆ ਨਿਊਜ਼ੀਲੈਂਡ 'ਚ ਸਿਰਾ ਹੋਇਆ। ਅੱਜ ਬਹਿਰੀਨ ਵਾਲਿਆਂ ਨੇ ਐਨ ਕਿੱਲ ਬਰਾਬਰ ਗੱਡਤਾ ਟੋਪੀ ਵਾਲਾ।
ਟੋਪੀ ਵਾਲਾ ਕਿੱਲ ਕਰਤਾ ਬਹਿਰੀਨ ਵਾਲਿਆਂ ਨੇ ਵੀ ਮੇਰੇ ਮਿੱਤਰੋ। ਬਾਕੀ ਕਹਿੰਦੇ ਸਿਰੇ ਦਾ ਮੇਲਾ, ਇਕੱਠ ਕਹਿੰਦੇ ਜਿਵੇਂ ਕਹਿੰਦੇ ਨਿਊਜ਼ੀਲੈਂਡ ਦੇ ਵਰਲਡ ਕੱਪ ਤੇ ਰਿਕਾਰਡ ਤੋੜਤੀ ਤੇ ਬਹਿਰੀਨ ਜਿੱਡੀ ਕੀ ਕੰਟਰੀ ਆ, ਉਹਦਾ ਇੱਥੇ ਵੀ ਰਿਕਾਰਡ ਤੋੜ ਇਕੱਠ ਆ ਮੇਰੇ ਮਿੱਤਰੋ। ਐਨ ਸਰਿਆਲ ਭਾਜੀ, ਸਰਿਆਲ ਜੱਟ ਕਿੱਥੇ ਆ? ਉਹ ਬਾਈ ਗੱਲ ਕਰਦੇ ਪਿਆਰ ਨਾਲ। ਹਾਂ ਯਾਰ, ਕੀ ਹੋ ਗਿਆ ਇੱਧਰ, ਕੀ ਹੋ ਗਿਆ? ਪਿੱਛੇ ਨੂੰ ਹੋ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਯਾਰ, ਪਿੱਛੇ। ਹੈਲੋ ਭਾਜੀ, ਪਿੱਛੇ ਹੋ ਜਾਓ ਯਾਰ, ਕੀ ਗੱਲ ਹੈ? ਆ ਜਾਓ ਯਾਰ, ਪਿੱਛੇ ਆ ਜਾਓ। ਹੈਲੋ, ਪਿੱਛੇ ਹੋ ਜਾਓ ਯਾਰ।
ਉਹ ਬਾਈ ਪਿੱਛੇ ਹੋ ਜਾਓ ਯਾਰ। ਸਾਜੀ ਫੇਰ ਤਿਆਰੀ ਖਿੱਚ ਰਹੇ।
ਕਿ ਮਿਲ ਜਾਵੇ ਜੱਟ ਨੂੰ ਜ਼ਮੀਨ ਸਿਰੇ ਦੀ, ਜੈਂਕੀਆਂ ਨੂੰ ਮਿਲ ਜਾਵੇ ਜੀਨ ਸਿਰੇ ਦੀ।
ਉਹ ਲੱਗ ਜੇ ਪੰਜਾਬੀ ਦਾ ਜੇ ਵੀਜ਼ਾ ਬਾਹਰ ਦਾ, ਫੇਰ ਬੰਦਾ ਪੰਜਿਆਂ ਤੇ ਛਾਲਾਂ ਮਾਰਦਾ, ਫੇਰ ਬੰਦਾ ਪੰਜਿਆਂ ਤੇ ਛਾਲਾਂ ਮਾਰਦਾ। ਅੱਜ ਕੌਣ ਛਾਲਾਂ ਮਾਰੂ? ਫੁੱਲੀ ਵਾਲੀਆ ਮੁਬਾਰਕਬਾਦ ਆ। ਜਤਿੰਦਰ ਜੋਹਲ ਤੇ ਸੱਜਣ ਪੰਡਤ ਕਹਿੰਦੇ ਵੀ ਮੋਟਰਸਾਈਕਲ ਦਿੱਤਾ ਜਾਣਾ। ਵਿਸ਼ਾਲ ਬਾਈ, ਖਿੱਚ ਕੇ ਰੱਖ ਤਿਆਰੀ, ਮੈਨੂੰ ਲੱਗਦਾ ਦਨਾਰਾ ਨਾਲ ਬੈਗ ਫੁੱਲ ਹੋ ਗਿਆ, ਫੁੱਲ ਹੋ ਗਿਆ, ਤਾਂ ਹੀ ਜੈਕਟ ਚੇਂਜ ਕਰ ਲਈ ਸਾਡੇ ਭਰਾ ਨੇ।
ਮਾਝਾ ਮਾਲਵਾ ਦੁਆਬਾ ਏ। ਨਾਮ ਸ਼ੋਹਰਤ ਤੇ ਪੈਸਾ ਸਭ ਕੁਝ ਖੇਡ ਕਬੱਡੀ ਨੇ ਸਾਡੀ ਝੋਲੀ ਪਾਇਆ। ਸਾਨੂੰ ਵਿਹਲੇ ਫਿਰਦਿਆਂ ਨੂੰ ਸੋਹਣੇ ਸੋਹਣੇ ਜਹਾਜ਼ਾਂ ਵਿੱਚ ਬਿਠਾਇਆ। ਕਈਆਂ ਨੂੰ ਦਿੱਤੇ ਮੋਟਰਸਾਈਕਲ ਤੇ ਕਈਆਂ ਨੂੰ ਦਿੱਤੀ ਗੱਡੀ। ਗਿੱਲ ਗਾਲਬ ਦਾ ਕਰੇ ਦੁਆਬਾ, ਵਸਦੀ ਰਵੇ ਕਬੱਡੀ, ਵਸਦੀ ਰਵੇ ਕਬੱਡੀ।
ਵਸਦੀ ਰਹੇ ਕਬੱਡੀ, ਵਸਦੀ ਰਹੇ ਕਬੱਡੀ ਗਾਲਬ ਵਾਲਿਆ। ਆ ਚਾਰੇ ਪਾਸੇ ਕਹਿੰਦੇ ਹੜ੍ਹ ਆ ਗਿਆ, ਕਹਿਣ ਨੂੰ ਦਿਲ ਕਰਦਾ ਵੀ।
ਇੱਧਰ ਬੈਠਾ ਕਾਲੀ ਜਿਹੀ ਜੈਕਟ ਪਾਈ ਆ ਬਾਈ, ਆ ਘੁੱਗੂ ਜਿਹਾ ਵਜਾ ਦੇ। ਓ ਭਾਜੀ ਘੁੱਗੂ ਯਾਰ, ਕਹੀ ਮੇਰੇ ਭਰਾ ਨੂੰ, ਆ ਵੇਖ, ਇਹ ਬੈਠਾ ਭਰਾ ਬਾਈ, ਬਾਜਾ ਜਿਹਾ ਵਜਾਈਂ ਯਾਰ। ਓ ਭਾਜੀ ਵਜਾ ਦੇ ਯਾਰ। ਤਖਤੂਪੁਰੀਆ ਸ਼ਰਮਾ ਵੀ ਕਹਿੰਦੇ ਗੀਤ ਆ ਰਿਹਾ ਸਾਡੇ। Diamond of kabaddi, diamond of kabaddi Takhtupuriya Sharma ਕਹਿੰਦਾ ਸੱਦਾ ਦੇ ਦੇ 14, 15, 16, 17। ਜੱਸਾ ਬਾਈ ਸਾਡਾ USA ਵਾਲਾ ਕਹਿੰਦਾ ਵੀ ਤਖਤੂਪੁਰੇ ਦੀ ਧਰਤੀ। ਜਸੀਰ ਭਾਜੀ ਖੁਸ਼ ਹੋ, ਗੁਲਾਬੀ ਪੱਗ ਬੰਨ੍ਹ ਮਿੱਤਰਾ, ਗਿਰਤ ਫੇਰੀ ਤੇ ਇਹ ਰੱਖ ਦੀ। ਓ ਬਹਿ ਜਾਓ ਬਾਈ, ਬਹਿ ਜਾਓ ਯਾਰ, ਬਹਿ ਜਾਓ।
ਓਏ ਬਹਿ ਜਾਓ ਤੇ ਨਜ਼ਾਰਾ ਲੈ ਜਾਓ। ਹੁਣ ਉਹ ਗੱਲ ਹੋ ਗਈ ਆ, ਬਹਿ ਜਾਓ ਤੇ ਨਜ਼ਾਰਾ।
ਮਸਲਾ ਕੱਪ ਦਾ ਬਣ ਗਿਆ ਜੇਡੀ ਬਾਈ। ਅਗਲੇ ਸਾਲ ਵੱਡੀਆਂ ਕਬੱਡੀ ਕੱਪ ਹੋਣਗੇ। ਫਾਦਰ ਸਾਹਿਬ ਦੀ ਘਾਟ, ਇਸ ਦੁਨੀਆ ਤੋਂ ਕੂਚ ਕਰ ਗਏ ਹੈ। ਹਮੇਸ਼ਾ ਮਾਂ ਪਿਓ ਦਾ ਸਾਇਆ ਨਾਲ ਰਹਿਣਾ ਚਾਹੀਦਾ ਹੈ। ਉਹਨਾਂ ਦੀਆਂ ਵੀ ਯਾਦਾਂ ਖੇਡ ਕਲੱਬ ਨਾਲ ਜੁੜੀਆਂ ਹੋਈਆਂ ਜੇਡੀ ਬਾਈ। ਤੇ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ, ਤੁਹਾਡੇ ਸਿਰ ਤੇ ਹੈ। ਓ ਬਹਿਰੀਨ ਵਾਲਿਓ, ਓ ਮੌਸਮ ਥੋੜ੍ਹਾ ਠੰਡਾ ਹੋ ਗਿਆ, ਮਾਰਿਓ ਤਾੜੀ ਜਰਾ। ਓ ਕਰਿਓ ਥੋੜ੍ਹਾ ਜਿਹਾ ਹੱਲਾ ਗੁੱਲਾ।
ਲਓ ਸਿਰਾਂ ਤੇ ਹਲੇ ਬਾਕੀ ਹੈ ਕਿ ਟੀਜ਼ਰ ਹੀ ਦੇਖਿਆ ਹੈ, ਪਿਕਚਰ ਤੇ ਬਾਕੀ ਹੈ, ਹਲੇ ਪਿਕਚਰ ਬਾਕੀ ਹੈ ਮੇਰੇ ਮਿੱਤਰੋ। ਜੱਟ ਸਾਹਿਬ, ਗਰਾਊਂਡ ਕਲੀਅਰ।
ਬਈ ਭਾਰਤ
ਹੁਣ ਖਿਲਾਰ ਮੇਰਾ ਵੀਰ ਜਿੱਦਾਂ ਵੀ ਹੈ ਕਲੀਅਰ।
100 ਤੋਂ ਉੱਤੇ ਨਾ ਗਈ ਹੋਵੇ, ਕਿੱਦਾਂ ਹੋ ਜੂ? 65 ਕੁ ਵਾਰ ਧੜਕਦਾ ਇੱਕ ਵਾਰ ਤੰਦਰੁਸਤ ਇਨਸਾਨ ਦਾ ਦਿਲ 1 ਮਿੰਟ ਦੇ ਵਿੱਚ, ਪਰ ਅੱਜ 100 ਤੋਂ ਉੱਤੇ। ਕਰਮਦੀਨ ਜੀ, ਉਧਰ ਵਿਸ਼ਾਲ ਦੇ ਨਾਲ ਗਿਣਤੀ ਕਰਾ ਲਿਓ, ਭੱਜ ਕੇ ਜਾਇਓ ਜਰਾ। ਉਹ ਦੇਖਿਓ ਸਾਡਾ ਵੀਰ ਹੈ ਵਿਸ਼ਾਲ ਰਾਏ, ਕਰਮਦੀਪ ਹੈ, ਨਾਲ ਦੇਖਦੇ ਵੀ ਠੁੱਲੀ ਵਾਲੀ ਮਨਜੀਤ ਹੈ, ਨਾਲ ਦੇਖਦੇ ਵੀ ਗੁਰੀ ਬਾਈ ਹੈ, ਖੇਮ ਕਰਨ ਵਾਲਾ। ਡਾਂਗ ਜੀ ਡਰ ਤਾਂ ਬੜਾ ਲੱਗਦਾ। ਹਾਂ, ਡੱਡੇ ਨਾਲ ਡਾਂਗ, ਡੱਡੇ ਨਾਲ ਡਰ ਤੇ ਬਾਹਵੇ ਨਾ ਬਰੂ। ਤੇ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ।
ਉਧਰ ਬਾਈ ਮਾਨ ਜੱਟ ਵੀਰੇ ਦਾ, ਸੁਖਪਾਲ ਹੋਣਾਂ ਦਾ, ਦਲਵੀਰ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਚੀਮਿਆਂ ਵਾਲਿਓ, ਤੁਹਾਡਾ ਵੀ ਧੰਨਵਾਦ ਹੈ, ਤੁਹਾਡਾ ਵੀ ਧੰਨਵਾਦ ਹੈ। ਲਓ ਸਾਜੀ ਕਬੱਡੀ ਚੱਲਿਆ, 18 ਤਰੀਕ ਕਮਾਲਪੁਰ ਦੇ ਕਬੱਡੀ ਕੱਪ ਦੀ ਵੀ ਹੋਣੀ ਹੈ। 18 ਦਸੰਬਰ ਕਮਾਲਪੁਰ ਦੇ ਵਿੱਚ ਵੀ ਕਬੱਡੀ ਕੱਪ ਹੋਏਗਾ। ਲਓ ਵੀਰੇ, ਫੇਰ ਅਗਲੀ ਕਬੱਡੀ ਨਾਲ ਆਪਾਂ ਜੁੜੀਏ, ਫੇਰ ਅਗਲੀ ਕਬੱਡੀ ਨਾਲ ਜੁੜੀਏ ਔਰ ਫੇਰ ਅਗਲੀ ਕਬੱਡੀ ਨਾਲ ਜੁੜੀਏ। ਓਏ ਈਸੀ ਵਾਲਿਆ, ਖਿੱਚ ਕੇ ਰੱਖ, ਸਰੀਰ ਠੰਡਾ ਠੰਡਾ ਜਿਹਾ ਪੈ ਚੱਲਿਆ ਲੱਗਦਾ।
ਸਰੀਰ ਠੰਡਾ ਨਹੀਂ ਪੈਣ ਦੇਣਾ, ਠੰਡਾ ਨਹੀਂ ਪੈਣ ਦੇਣਾ, ਠੰਡਾ ਨਹੀਂ ਪੈਣ ਦੇਣਾ। ਕੰਮ ਖਿੱਚ ਕੇ ਰੱਖਣਾ ਹੈ। ਆਓ ਵੇਖ ਲੈ, ਐ ਸਿਰੇ ਦਾ ਮੇਲਾ, ਸਿਰੇ ਦੀਆਂ ਟੱਕਰਾਂ। ਲੈ ਵੀ ਨੱਥੂ ਚਹਿਲ ਸਾਹਿਬ ਪੜਾਕੇ ਤੇ ਪਏ ਹੋਏ ਆ ਬਹਿਰੀਨ ਦੇ ਵਿੱਚ ਕਹਿੰਦੇ।
ਵੀ ਟਿਕ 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 ਟੌਕ ਤੇ ਲੱਗ ਗਿਆ। ਟਰੰਪ ਕਹਿੰਦਾ 19 ਤਰੀਕ ਨੂੰ ਟਿਕ ਟੌਕ ਬੰਦ ਕਰ ਦੇਣੀ ਆ ਅਮਰੀਕਾ ਦੇ ਵਿੱਚ। ਪਰ ਟੈਕੇ ਟਰੰਪ ਦੇ ਟੈਕੇ ਨਾਲ ਟਾਈਮ ਹੋ ਗਿਆ। ਦੁੱਕੀ, ਟਿੱਕੀ ਕਦੋਂ ਦਿਖਾਉਣੀ ਹੈ? ਦੁੱਕੀ ਕਹਿੰਦਾ ਖੁਸ਼ ਹੈ ਦੁੱਕੀ ਪਿੰਡਰ, ਸਾਜਨ ਸਾਡਾ ਵੀਰ ਹੈ। ਉਹ ਬਾਈ ਯਾਰ, 11 ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਵੀ ਹੋਣੀ ਹੈ, ਨਵੇਂ ਟਰੈਕਟਰ ਦਿੱਤੇ ਜਾਣੇ ਆ 11 ਫਰਵਰੀ।
ਸਭ ਬਾਗੜੀਆਂ ਦੇ ਵਿੱਚ ਸਿਰਾ ਹੋਣਾ 11 ਫਰਵਰੀ ਨੂੰ ਮੇਰੇ ਮਿੱਤਰੋ।
21 ਫਰਵਰੀ ਸੰਦੀਪ ਸਮਰਾ ਯਾਰਾਂ ਦਾ ਯਾਰ ਕਹਿੰਦਾ ਵੀ ਨਵੀਆਂ ਟੌਪ ਮਾਡਲ ਸਕਾਰਪੀਓ ਦਿੱਤੀਆਂ ਜਾਣੀਆਂ ਦੇਦਰੇ ਦੇ ਕਬੱਡੀ ਕੱਪ ਤੇ। ਦਲਵੀਰ ਗਿੱਲ ਹੋਣੀਂ ਐਲਾਨ ਕਰਦੇ ਆ, ਦਲਵੀਰ ਗਿੱਲ ਹੋਣੀਂ ਐਲਾਨ ਕਰਦੇ।
ਤੇ 14 ਜਨਵਰੀ ਕਹਿੰਦੇ ਸ਼ਕਰਪੁਰ ਦਾ ਮੇਲਾ ਰਾਣੇ ਬਲਾਚੌਰੀਏ ਵੱਲੋਂ ਸੱਦਿਆ ਹੈ। 14 ਨੂੰ ਰੌਣਕਾਂ ਲੱਗਣਗੀਆਂ ਮੇਰੇ ਮਿੱਤਰੋ। ਬਲਾਚੌਰੀਆ ਰਾਣਾ ਕਹਿੰਦਾ ਸ਼ਕਰਪੁਰ ਮੇਲਾ ਕਰਾਵਾਂਗੇ। ਆ ਫਰਿਆਦ ਦੇ ਪਿੰਡ ਰੌਣਕਾਂ ਲੱਗਣਗੀਆਂ 14 ਜਨਵਰੀ ਨੂੰ ਮੇਰੇ ਮਿੱਤਰੋ। ਆਓ ਸਿਰਾ।